ਇਹ ਗੱਲ ਕਹਿ ਦੇਣੀ ਕਿ ਜਿਹੜੇ ਕੱਚੇ ਪਿੱਲੇ ਲੋਕ ਨੇ, ਕੇਵਲ ਉਹ ਹੀ ਸਿੱਖੀ ਨੂੰ ਛੱਡ ਕੇ ਈਸਾਈ ਧਰਮ ਦੇ ਵੱਲ ਜਾ ਰਹੇ ਹਨ ਜਾਂ ਈਸਾਈ ਧਰਮ ਨੂੰ ਅਪਣਾ ਲਿਆ ਹੈ, ਇਹ ਗੱਲ ਕਹਿਣੀ ਨਾ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦੇ ਬਰਾਬਰ ਹੈ। ਤੁਹਾਡੇ ਕੋਲ ਗੋਲਕਾਂ ਦਾ ਪੈਸਾ ਹੈ, ਤੁਹਾਡਾ ਇਤਿਹਾਸ ਏਡਾ ਵੱਡਾ ਹੈ, ਤੁਹਾਡੇ ਇਤਿਹਾਸ ਵਿੱਚ ਇੰਨੀਆਂ ਸ਼ਹਾਦਤਾਂ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਜਿਹੜਾ ਇਤਿਹਾਸ ਹੈ, ਸਤਿਗੁਰੂ ਪਾਤਸ਼ਾਹ ਨੇ ਪੈਂਡਾ ਉਦਾਸੀਆਂ ਦੇ ਰੂਪ ਵਿੱਚ ਤੈਅ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਦੇ ਸਿੱਧਾਂ ਕੋਲੇ ਜਾਂਦੇ ਹਨ, ਕਦੇ ਜਗਨਨਾਥਪੁਰੀ ਮੰਦਿਰ ਦੇ ਵਿੱਚ ਜਾ ਕੇ ਗੁਰੂ ਪਾਤਸ਼ਾਹ ਲੋਕਾਂ ਨੂੰ ਸੱਚੀ ਆਰਤੀ ਦਾ ਸੰਦੇਸ਼ ਦਿੰਦੇ ਹਨ। ਕਦੀ ਮਹਾਰਾਜ ਪਾਤਸ਼ਾਹ ਸਤਿਗੁਰੂ ਜੀ ਹਰਿਦੁਆਰ ਪਹੁੰਚਦੇ ਹਨ, ਉੱਥੇ ਸਿੱਖਾਂ ਨੂੰ ਸੱਚਾ ਸੰਦੇਸ਼ ਦਿੰਦੇ ਪਏ ਹਨ। ਸਾਡੇ ਕੋਲ ਤੇ ਇਤਿਹਾਸ ਬੜਾ ਮਜ਼ਬੂਤ ਹੈ, ਬੜਾ ਹੀ ਇਤਿਹਾਸ ਸਾਡਾ ਸਿੱਖ ਧਰਮ ਦੇ ਵੱਲ ਪ੍ਰੇਰਣਾ ਦੇਣ ਵਾਲਾ ਹੈ। ਫਿਰ ਸਿੱਖ ਧਰਮ ਦੇ ਵਿੱਚ ਤੁਸੀਂ ਵੇਖੋ, ਜੇ ਆਪਾਂ ਸਿਧਾਂਤਕ ਤੌਰ ਤੇ ਗੁਰਬਾਣੀ ਦੇ ਮੁਤਾਬਕ ਵੇਖੀਏ ਨਾ, ਕੋਈ ਕਰਮ ਕਾਂਡ ਨਹੀਂ ਹੈ, ਕੋਈ ਪਖੰਡ ਨਹੀਂ ਹੈ। ਹਾਂ, ਉਹਨਾਂ ਲੋਕਾਂ ਨੇ ਪਖੰਡ ਸਿੱਖ ਧਰਮ ਦੇ ਵਿੱਚ ਲੈ ਆਂਦਾ ਵਾ ਜਿਹੜੇ ਡੇਰੇਦਾਰ ਹਨ, ਜਿਨ੍ਹਾਂ ਨੇ ਸਿੱਖੀ ਨੂੰ ਕੇਵਲ ਆਪਣੇ ਵਾਸਤੇ ਵਰਤਿਆ ਵਾ, ਜਿਨ੍ਹਾਂ ਨੇ ਸਿੱਖੀ ਨੂੰ ਦੁਕਾਨਦਾਰੀ ਦੇ ਰੂਪ ਵਿੱਚ ਸਵੀਕਾਰ ਕਰ ਲਿਆ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਸੋਚ ਨੂੰ ਦੂਰ ਕਰਕੇ ਆਪਣੇ ਮਰੇ ਹੋਏ ਸਾਧਾਂ ਦੀਆਂ ਬਰਸੀਆਂ ਜਿਹੜੀਆਂ ਹਨ ਉਹਨਾਂ ਨੂੰ ਮਨਾਉਣ ਵਾਸਤੇ ਵੱਧ ਚੜ੍ਹ ਕੇ ਜਿਨ੍ਹਾਂ ਨੇ ਹਿੱਸਾ ਪਾਇਆ, ਉਹ ਲੋਕ ਸਿੱਖੀ ਦਾ ਅੱਜ ਵੀ ਘਾਣ ਕਰਦੇ ਪਏ ਹਨ। ਆਓ ਕੋਸ਼ਿਸ਼ ਕਰੀਏ, ਜੇ ਅਸੀਂ ਇਹ ਸਮਝਦੇ ਹਾਂ ਵੀ ਸਿੱਖਾਂ ਨੂੰ ਸਿੱਖ ਧਰਮ ਦੇ ਵੱਲ ਜੋੜ ਕੇ ਰੱਖੀਏ, ਗਰੀਬ ਸਿੱਖਾਂ ਦੀ ਪਹਿਲ ਦੇ ਆਧਾਰ ਤੇ ਮਦਦ ਕਰੀਏ, ਉਹਨਾਂ ਪ੍ਰਚਾਰਕਾਂ ਨੂੰ ਹਮੇਸ਼ਾ ਸਪੋਰਟ ਕਰੀਏ ਜਿਹੜੇ ਸਿੱਖ ਰਹਿਤ ਮਰਿਆਦਾ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਿਧਾਂਤ ਤੇ ਪਹਿਰਾ ਦਿੰਦੇ ਪਏ ਹਨ। ਉਹਨਾਂ ਰਾਗੀ ਸਿੰਘਾਂ ਦੀ ਹਮੇਸ਼ਾ ਬਾਂਹ ਫੜੀਏ ਜਿਹੜੇ ਸਾਡੇ ਰਾਗੀ ਸਿੰਘ ਆਰਥਿਕ ਪੱਖ ਤੋਂ ਕਮਜ਼ੋਰ ਹਨ। ਇੱਥੇ ਇੱਕ ਚੋਟੀ ਦਾ ਰਾਗੀ ਜਿਹੜਾ ਵਾ, ਆਪ ਅੱਜ ਤੱਕ ਉਹ ਸਟੇਜਾਂ ਨਹੀਂ ਛੱਡਦਾ ਪਿਆ, ਅੱਜ ਤੱਕ ਹੁਣ ਦੇ ਦਿਨਾਂ ਤੱਕ ਵੀ ਸਟੇਜ ਨਹੀਂ ਛੱਡਦਾ ਕੋਈ ਵੀ, ਭਾਵੇਂ ਉਹ ਬਾਹਰ ਦੀ ਹੋਵੇ ਤੇ ਭਾਵੇਂ ਪੰਜਾਬ ਦੀ ਤੇ ਭਾਵੇਂ ਇੰਡੀਆ ਦੀ, ਕਿਤੇ ਦੀ ਵੀ ਸਟੇਜ ਹੋਵੇ। ਤੇ ਵੀਡੀਓ ਪਾ ਕੇ ਕਹਿੰਦਾ ਹੈ ਕਿ ਤੁਸੀਂ ਜਦੋਂ ਅਰਦਾਸੀਆ ਸਿੰਘ ਅਰਦਾਸ ਕਰਦਾ ਹੁੰਦਾ ਹੈ, ਭਾਵੇਂ ਕਿ ਵੀਡੀਓ ਇਹ ਪੁਰਾਣੀ ਹੈ, ਉਹਨਾਂ ਨੂੰ ਅਰਦਾਸ ਭੇਟਾ ਰੋਕ ਕੇ ਦਿਆ ਕਰੋ। ਸਾਰੀ ਉਮਰ ਹੋ ਗਈ ਤੁਹਾਨੂੰ ਸਟੇਜਾਂ ਸਾਂਭੀ ਰੱਖੀਆਂ ਨੇ, ਸਾਰੀ ਉਮਰ ਹੋ ਗਈ ਤੁਹਾਨੂੰ ਕੀਰਤਨ ਕਰਦਿਆਂ, ਤੁਸੀਂ ਤੇ ਨਹੀਂ ਕਦੇ ਕਿਹਾ ਕਿ ਭਾਈ ਜਦੋਂ ਅਸੀਂ ਕੀਰਤਨ ਕਰਦੇ ਹਾਂ, ਜਿਹੜੀ ਸਾਡੇ ਨਾਲ ਜਿਹਦੇ ਵਿੱਚ ਕੀਰਤਨ ਦੀ ਸੇਵਾ ਤੁਸੀਂ ਪਾਉਂਦੇ ਹੋ ਗੋਲਕ ਦੇ ਵਿੱਚ ਜਾਂ ਨਾਲ ਇੱਕ ਗੱਲਾ ਡੱਬਾ ਰੱਖਿਆ ਹੁੰਦਾ ਉਹਦੇ ਵਿੱਚ ਪਾਉਂਦੇ ਹੋ, ਕੀਰਤਨ ਕਰਦੇ ਹਾਂ, ਸਾਡੇ ਸ਼ਬਦ ਤੋਂ ਸੁਰਤ ਟੁੱਟ ਜਾਂਦੀ ਹੈ, ਤੁਸੀਂ ਇਹਦੇ ਵਿੱਚ ਪੈਸੇ ਨਾ ਪਾਇਆ ਕਰੋ। ਦੂਸਰਿਆਂ ਵਾਸਤੇ ਇੰਨਾ ਮਾੜਾ ਵੀ ਨਾ ਸੋਚੋ। ਇਹੋ ਜਿਹੇ ਬੰਦਿਆਂ ਦੀ ਸੋਚ ਦੇ ਕਾਰਨ ਆਮ ਜਿਹੜੇ ਰਾਗੀ ਸਿੰਘ ਹਨ ਉਹ ਵੀ ਵਿਚਾਰੇ ਪਰੇਸ਼ਾਨ ਹੋਏ ਫਿਰਦੇ ਹਨ। ਆਓ ਜਿਹੜੇ ਆਰਥਿਕ ਪੱਖ ਤੋਂ ਰਾਗੀ ਸਿੰਘ, ਗ੍ਰੰਥੀ ਸਿੰਘ, ਪ੍ਰਚਾਰਕ ਸੱਚ ਦੇ ਉੱਤੇ ਡਟ ਕੇ ਪਹਿਰਾ ਦੇਣ ਵਾਲੇ ਹਨ, ਉਹਨਾਂ ਦਾ ਸਾਥ ਦਈਏ ਤੇ ਜਿਹੜੇ ਲੱਤਾਂ ਖਿੱਚਣ ਵਾਲੇ ਹਨ ਉਹਨਾਂ ਨੂੰ ਪਹਿਚਾਣੀਏ।